BCCI ਨੇ ਭਾਰਤੀ ਕ੍ਰਿਕਟ ਖਿਡਾਰੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। BCCI ਨੇ ਟੀਮ ਇੰਡੀਆ ਦੇ ਖਿਡਾਰੀਆਂ ਨੂੰ ਹਰ ਟੈਸਟ ਲਈ ਦੁੱਗਣੀ ਮੈਚ ਫੀਸ ਦੇਣ ਦਾ ਐਲਾਨ ਕੀਤਾ ਹੈ। ਹੁਣ ਟੀਮ ਇੰਡੀਆ ਦੇ ਖਿਡਾਰੀਆਂ ਨੂੰ ਹਰ ਟੈਸਟ ਮੈਚ ਲਈ 15 ਲੱਖ ਰੁਪਏ ਮੈਚ ਫੀਸ ਵਜੋਂ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਟੀਮ ਦੇ ਖਿਡਾਰੀਆਂ ਨੂੰ ਹਰ ਮੈਚ ਲਈ 7 ਲੱਖ ਰੁਪਏ ਦੀ ਮੈਚ ਫੀਸ ਦਿੱਤੀ ਜਾਂਦੀ ਸੀ। ਹੁਣ ਬੋਰਡ ਨੇ ਫੀਸ ਵਧਾ ਕੇ 15 ਲੱਖ ਰੁਪਏ ਕਰ ਦਿੱਤੀ ਹੈ। ਰਿਜ਼ਰਵ ਖਿਡਾਰੀਆਂ ਦੀ ਮੈਚ ਫੀਸ 'ਚ ਵੀ ਵਾਧਾ ਹੋਇਆ। ਵੱਖ-ਵੱਖ ਵੈਬਸਾਈਟਸ ਤੇ ਆਈਆਂ ਖਬਰਾਂ ਮੁਤਾਬਕ BCCI ਦੇ ਪ੍ਰਧਾਨ ਅਨੁਰਾਗ ਠਾਕੁਰ ਨੇ ਇਹ ਫੈਸਲਾ ਟੈਸਟ ਕ੍ਰਿਕਟ ਨੂੰ ਪਾਪੂਲਰ ਬਣਾਉਣ ਲਈ ਲਿਆ ਹੈ। ਟੀਮ ਇੰਡੀਆ ਨੇ ਕੋਲਕਾਤਾ ਟੈਸਟ ਦੇ ਤੀਜੇ ਦਿਨ ਨਿਊਜ਼ੀਲੈਂਡ ਦੀ ਪਹਿਲੀ ਪਾਰੀ 204 ਰਨ ਤੇ ਸਮੇਟ ਦਿੱਤੀ। ਟੀਮ ਇੰਡੀਆ ਨੂੰ ਦਮਦਾਰ ਗੇਂਦਬਾਜ਼ੀ ਸਦਕਾ ਪਹਿਲੀ ਪਾਰੀ 'ਚ 112 ਰਨ ਦੀ ਲੀਡ ਹਾਸਲ ਹੋਈ ਹੈ। ਟੀਮ ਇੰਡੀਆ ਦੇ 316 ਰਨ ਦੇ ਸਨਮਾਨਜਨਕ ਸਕੋਰ ਤੇ ਆਲ ਆਊਟ ਹੋਣ ਤੋਂ ਬਾਅਦ ਵੀ ਕੀਵੀ ਟੀਮ ਨੇ ਭਾਰਤੀ ਗੇਂਦਬਾਜ਼ਾਂ ਦਾ ਸਾਹਮਣਾ ਕਰਦਿਆਂ ਨਿਰਾਸ਼ਾਜਨਕ ਖੇਡ ਵਿਖਾਈ। ਭਾਰਤ ਲਈ ਭੁਵਨੇਸ਼ਵਰ ਕੁਮਾਰ ਨੇ ਦਮਦਾਰ ਗੇਂਦਬਾਜ਼ੀ ਕਰਦਿਆਂ 5 ਵਿਕਟ ਚਟਕਾਏ। ਮੁਹੰਮਦ ਸ਼ਮੀ ਨੂੰ 3 ਵਿਕਟ ਹਾਸਲ ਹੋਏ ਅਤੇ ਅਸ਼ਵਿਨ ਅਤੇ ਜਡੇਜਾ ਨੇ ਵੀ ਕੀਵੀ ਟੀਮ ਦਾ ਇੱਕ-ਇੱਕ ਵਿਕਟ ਹਾਸਲ ਕੀਤਾ। ਦੋ ਵਾਰ ਦੀ ਵਿੰਬਲਡਨ ਚੈਂਪੀਅਨ ਪੈਟਰਾ ਕਵਿਤੋਵਾ ਨੇ 13 ਮਹੀਨੇ ਤੋਂ ਚੱਲਿਆ ਆ ਰਿਹਾ ਸੋਕਾ ਖਤਮ ਕਰ ਦਿੱਤਾ ਹੈ। ਕਵਿਤੋਵਾ ਨੇ ਵੁਹਾਨ ਓਪਨ ਟੈਨਿਸ ਟੂਰਨਾਮੈਂਟ 'ਚ ਖਿਤਾਬ ਆਪਣੇ ਨਾਮ ਕੀਤਾ ਹੈ। ਚੈੱਕ ਰਿਪਬਲਿਕ ਦੀ ਪੈਟਰਾ ਕਵਿਤੋਵਾ ਨੇ ਫਾਈਨਲ 'ਚ ਸਲੋਵਾਕੀਆ ਦੀ ਡੋਮਿਨਿਕਾ ਚਿਬੁਲਕੋਵਾ ਨੂੰ ਮਾਤ ਦਿੱਤੀ। ਇੱਕ ਘੰਟੇ ਤੋਂ ਵੱਧ ਸਮੇਂ ਤੱਕ ਚੱਲੇ ਇਸ ਮੈਚ 'ਚ ਕਵਿਤੋਵਾ ਨੇ ਆਪਣੀ ਵਿਰੋਧੀ ਖਿਡਾਰਨ ਨੂੰ ਆਸਾਨੀ ਨਾਲ ਮਾਤ ਦਿੱਤੀ। ਕਵਿਤੋਵਾ ਨੇ ਚਿਬੁਲਕੋਵਾ ਨੂੰ 6-1, 6-1 ਦੇ ਫਰਕ ਨਾਲ ਮਾਤ ਦਿੱਤੀ। ਮੈਚ ਦਾ ਪਹਿਲਾ ਅੰਕ ਚਿਬੁਲਕੋਵਾ ਦੇ ਨਾਮ ਰਿਹਾ, ਪਰ ਇਸ ਤੋਂ ਬਾਅਦ ਕਵਿਤੋਵਾ ਨੇ ਧਮਾਕੇਦਾਰ ਪ੍ਰਦਰਸ਼ਨ ਕਰਦੇ ਹੋਏ ਲਗਾਤਾਰ ਆਪਣੀ ਵਿਰੋਧੀ ਖਿਡਾਰਨ ਤੇ ਦਬਾਅ ਬਣਾਇਆ ਅਤੇ ਮੈਚ ਆਪਣੇ ਨਾਂ ਕਰ ਲਿਆ। ਰਿਓ ਓਲੰਪਿਕ 'ਚ ਸ਼ਾਨਦਾਰ ਪ੍ਰਦਰਸ਼ਨ ਦੇ ਬਾਅਦ ਹਾਲ 'ਚ ਜਾਪਾਨ ਓਪਨ ਦੇ ਕੁਆਟਰ ਫਾਈਨਲ ਤੱਕ ਪਹੁੰਚੇ ਕਿਦਾਂਬੀ ਸ਼੍ਰੀਕਾਂਤ ਵਿਸ਼ਵ ਬੈਡਮਿੰਟਨ ਰੈਂਕਿੰਗ 'ਚ ਵੱਡੀ ਛਾਲ ਮਾਰਨ 'ਚ ਕਾਮਯਾਬ ਰਹੇ ਨੇ। ਸ਼੍ਰੀਕਾਂਤ 5 ਸਥਾਨਾਂ ਦੀ ਛਾਲ ਮਾਰ ਕੇ ਟੌਪ 10 'ਚ ਪਹੁੰਚ ਗਏ ਨੇ। ਸ਼੍ਰੀਕਾਂਤ ਰੈਂਕਿੰਗ 'ਚ 9ਵੇਂ ਸਥਾਨ ਤੇ ਪਹੁੰਚ ਗਏ ਨੇ। ਮੈਨਜ਼ ਸਿੰਗਲਸ ਦੇ ਟੌਪ 25 ਖਿਡਾਰੀਆਂ 'ਚ ਸ਼੍ਰੀਕਾਂਤ ਇਕੱਲੇ ਭਾਰਤੀ ਪੁਰਸ਼ ਖਿਡਾਰੀ ਨੇ। ਗੋਡੇ ਦੀ ਸਰਜਰੀ ਤੋਂ ਜੂਝ ਰਹੀ ਸਾਇਨਾ ਨਹਿਵਾਲ ਵੀ ਰੈਂਕਿੰਗ 'ਚ ਸੁਧਾਰ ਦੇ ਨਾਲ ਹੁਣ 5ਵੇਂ ਨੰਬਰ ਤੇ ਪਹੁੰਚ ਗਈ ਹੈ। ਰਿਓ ਓਲੰਪਿਕ 'ਚ ਭਾਰਤ ਲਈ ਇਤਿਹਾਸ ਰਚਣ ਵਾਲੀ PV Sindhu ਵੀ 2 ਸਥਾਨਾਂ ਦੀ ਛਾਲ ਮਾਰ ਕੇ ਰੈਂਕਿੰਗ 'ਚ 8ਵੇਂ ਸਥਾਨ ਤੇ ਪਹੁੰਚੀ ਹੈ। ਦੋਨਾਂ ਖਿਡਾਰੀਆਂ ਨੂੰ ਮੌਜੂਦਾ ਟੂਰਨਾਮੈਂਟ 'ਚ ਹਿੱਸਾ ਨਾ ਲੈਣ ਦੇ ਬਾਵਜੂਦ ਰੈਂਕਿੰਗ 'ਚ ਫਾਇਦਾ ਹੋਇਆ ਹੈ। ਮਹਿਲਾਵਾਂ ਦੀ ਡਬਲਜ਼ ਰੈਂਕਿੰਗ 'ਚ ਭਾਰਤ ਦੀ ਜਵਾਲਾ ਗੁੱਟਾ ਤੇ ਅਸ਼ਵਨੀ ਪੋਨੱਪਾ ਦੀ ਸਪੈਸ਼ਲਿਸਟ ਜੋੜੀ 24ਵੇਂ ਸਥਾਨ ਤੇ ਬਰਕਰਾਰ ਹੈ। ਮਿਕਸਡ ਡਬਲਜ਼ ਕੈਟਾਗਰੀ 'ਚ ਟੌਪ 25 'ਚ ਭਾਰਤ ਦੀ ਕੋਈ ਜੋੜੀ ਨਹੀਂ ਹੈ। ਸਕਾਟਲੈਂਡ ਦੇ 25 ਸਾਲ ਦੇ ਮੁੱਕੇਬਾਜ਼ ਮਾਈਕ ਟਾਵਲ ਦੀ ਮੈਚ ਦੌਰਾਨ ਲੱਗੀਆਂ ਸੱਟਾਂ ਦੇ ਬਾਅਦ ਇਲਾਜ ਦੌਰਾਨ ਮੌਤ ਹੋ ਗਈ। ਮਾਈਕ ਟਾਵਲ ਗਲਾਸਗੋ 'ਚ ਵਾਲਟਰ ਵੇਟ ਬਾਊਟ ਦੌਰਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਸਨ, ਜਿਸ ਦੇ ਬਾਅਦ ਉਹਨਾਂ ਨੂੰ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ। ਇਲਾਜ ਦੌਰਾਨ ਮਾਈਕਲ ਟਾਵਲ ਨੇ ਦਮ ਤੋੜ ਦਿੱਤਾ।